ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਗੱਭਣ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਤੇ ਇੱਕ ਬਾਈ ਤੋਕੜ ਵਹਿੜ ਆ ਬਾਈ ਕੋਲ ਟੌਪ ਬਰੀਡ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚ ਬਣਾਉਣ ਲੱਗੇ ਆ, ਤੇ ਜਿਸ ਘਰ 'ਚ ਵੀਡੀਓ ਬਣਾਉਣ ਲੱਗੇ ਆ ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਰੱਖੇ ਵੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਬਾਈ, ਚੜ੍ਹਦੀ ਕਲਾ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਆ ਨਾਮ ਵੀਰੇ ਮੇਰਾ ਕੁਲਦੀਪ ਸਿੰਘ ਹੈ, ਡਾਕਟਰ ਹਾਂ ਮੈਂ।
ਹੂੰ ਠੀਕ ਹੈ ਬਾਈ।
ਤੇ ਪੇਸ਼ੇ ਤੋਂ ਪਿੰਡ ਆਪਣਾ ਦੀਨਾ ਸਾਹਿਬ ਹੈ ਵੀਰੇ, ਹਾਂਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਓਕੇ ਬਾਈ, ਜ਼ਿਲ੍ਹਾ ਕਿਹੜਾ ਪੈਂਦਾ ਬਾਈ? ਤਹਿਸੀਲ ਬਾਈ? ਨੇੜੇ ਪਿੰਡ ਆਪਾਂ ਨੂੰ ਬਾਈ?
ਨੇੜੇ ਪਿੰਡ ਪੱਤੋ, ਖਾਈ, ਕਾਂਗੜ।
ਹੂੰ ਓਕੇ
ਵੈਸੇ ਤਾਂ ਦੀਨਾ ਕਾਂਗੜ ਦੇ ਨਾਂ ਤੇ ਮਸ਼ਹੂਰ ਆਪਣਾ ਪਿੰਡ, ਆਪਣਾ ਪਿੰਡ ਦੀਨਾ।
ਓਕੇ ਬਾਈ, ਠੀਕ ਹੈ ਬਾਈ।
ਹਾਂਜੀ, ਦੀਨਾ ਸਾਹਿਬ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਜੀ ਤਿਰਾਨਵੇਂ ਲੱਖ ਸੱਤ ਸੌ ਤਿਰਾਸੀ, ਪੂਰਾ ਤਿਰਾਨਵੇਂ ਲੱਖ ਸੱਤ ਸੌ ਤਿਰਾਸੀ।
ਠੀਕ ਹੈ ਜੀ, ਤੇ ਓਕੇ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਆ ਬਾਈ ਇਹਨੇ ਦੂਜੇ ਸੂਏ ਸੂਣਾ, ਦਸ ਦਿਨ ਇਹਦੇ ਬਾਕੀ ਆ ਹਾਲੇ।
ਓਕੇ ਠੀਕ ਆ ਬਾਈ।
ਆਪ ਇਹ ਬਰੂਟ ਦੀ ਬੱਚੀ ਹੈ, ਠੀਕ ਹੈ ਜੀ।
ਓਕੇ ਬਾਈ।
ਇਹਦੇ ਪੀਡੀਐਫ ਦਾ ਡਾਇਰੈਕਟਰ ਡਾਇਰੈਕਟਰ ਜਿਹੜਾ ਸੀਮਨ ਆ ਉਹ ਇਸ ਟਾਈਮ ਲੱਗਿਆ ਵਾ।
ਓਕੇ ਲੱਗਿਆ ਵਾ ਜਿਹੜੇ ਤੋਂ ਗੱਭਣ।
ਹਾਂਜੀ ਹਾਂਜੀ। ਤੇ ਇਹਦੀ ਪਹਿਲੇ ਸੂਏ ਵੀਰੇ ਪੰਤਾਲੀ ਲੀਟਰ ਦੀ ਕੰਪੈਸਿਟੀ ਸੀਗੀ, ਆਪਾਂ ਇਹ ਗੱਭਣ ਤੋਕੜ ਲਿਆਂਦੀ ਸੀਗੀ, ਇਸ ਟਾਈਮ ਫਿਰ ਵਧੂਗੀ ਇਹ।
ਠੀਕ ਆ ਬਾਈ। ਓਕੇ ਠੀਕ ਹੈ ਵੀਰੇ। ਹੂੰ ਓਕੇ, ਕੱਚੀ ਆ, ਦਸ ਦਿਨ ਲੈਂਦੀ ਆ।
ਹਾਂਜੀ, ਦਸ।
ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਬੋਦੀ ਬਾਦੀ ਪੂਰੀ ਚੰਗੀ ਆ, ਚੰਗੇ ਸੀਮਨ ਦੀ ਆ। ਬਾਈ ਆਪ ਡਾਕਟਰ ਆ, ਬਾਈ ਦੇ ਹੱਥੀ ਟੀਕੇ ਲਾਏ ਹੋਏ ਹੋਣਗੇ ਨਾ ਬਾਈ?
ਹਾਂਜੀ, ਨਹੀਂ ਆਪਾਂ ਗੱਭਣ ਤੋਕੜ ਲਿਆਂਦੀ ਸੀ ਵੀਰੇ।
ਓਕੇ ਉਦੋਂ ਠੀਕ ਆ ਬਾਈ, ਬਸ ਠੀਕ ਆ ਬਾਈ।
ਹਾਂਜੀ, ਉਹ ਸੀਮਨ ਦਾ ਰਿਕਾਰਡ ਆਪਣੇ ਕੋਲੇ ਹੈਗਾ।
ਥਣ ਥੁਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਪੂਰੀ ਪਲੀ ਵੀ ਆ, ਸਮੀ ਵੀ ਆ, ਕੋਈ ਲਿੱਸੀ ਨਹੀਂ, ਲਾਵੀ ਨਹੀਂ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ ਬਾਈ, ਚੰਗੇ ਰਿਕਾਰਡ ਦੀ ਆ। ਛੋਟਾ ਜਿਹਾ ਬਾਈ ਦਾ ਮਿੰਨੀ ਜਿਹਾ ਫਾਰਮ ਆ, ਪਰ ਪੂਰੇ ਸ਼ੌਂਕ ਨਾਲ ਦੋ ਹੀ ਪਸ਼ੂ ਰੱਖੇ ਵੇ ਆ, ਦੋਨੇ ਪੂਰੇ ਸ਼ੌਂਕ ਨਾਲ ਰੱਖੇ ਵੇ ਆ। ਬਰੀਡ ਫੁੱਲ ਆ ਬਾਈ, ਬਰੀਡ ਕਰਨੇ ਕੋਈ ਘਾਟ ਨਹੀਂ। ਸਾਰਾ ਸੀਮਨ ਦਾ ਰਿਕਾਰਡ ਬਾਈ ਨੇ ਦੱਸਤਾ, ਫੁੱਲ ਰਿਕਾਰਡ ਆ, ਚੰਗਾ ਦੁੱਧ ਦਾ ਰਿਕਾਰਡ ਆ ਕਰਮਾਂ ਦਾ।
ਬਸ
ਬਿਊਟੀ ਦੇਖੋ ਬਾਈ, ਲੈ ਕੀ ਮੁੱਲ ਆ ਭਰਾ ਜਾਇਜ਼ ਇਹਦਾ?
ਇਹ ਵੀਰੇ ਆਪਾਂ ਦੋਵੇਂ ਇਕੱਠੀਆਂ ਹੀ ਦੇਣੀਆਂ ਜੀ।
ਓਕੇ ਠੀਕ ਆ ਬਾਈ, ਜੋੜੇ ਦਾ ਹੀ ਮੁੱਲ ਕਰਾਂਗੇ ਬਾਈ ਕਹਿੰਦਾ।
ਹਾਂਜੀ
ਮੁੱਲ ਬਾਈ ਜਾਇਜ਼ ਹੀ ਹੋ।
ਹਾਂਜੀ ਹਾਂਜੀ, ਜਾਇਜ਼ ਮੁੱਲ ਕਰਾਂਗੇ ਵੀਰੇ।
ਠੀਕ ਆ ਬਾਈ। ਹੂੰ ਲੈ ਤੋਰਾ ਤੋਰਾ ਓਕੇ ਆ, ਪੂਰੀ ਪਲੀ ਵੀ ਆ, ਜਾਨ ਵਾਲੀ ਆ, ਕਿਸੇ ਪਾਸੋਂ ਬਹਿੜਾ ਥਤਰਾ ਨਹੀਂ ਹੈਗੀ ਬਾਈ। ਢਿੱਲਾਂ ਤੋਂ ਅੰਦਾਜ਼ਾ ਲਾਇਓ, ਢਿੱਲਾਂ ਢੁੱਲਾਂ ਹਜੇ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢਣੀਆਂ ਫੇਰ ਕਰਮ ਵਾਲੀ ਨੇ ਸੂਣਾ। ਚਵਾਈ ਬਾਈ ਫਿਰ ਮਸ਼ੀਨ ਨਾਲ ਕਰਦੇ ਹੋ?
ਹਾਂਜੀ ਹਾਂਜੀ, ਚਵਾਈ ਮਸ਼ੀਨ ਨਾਲ ਆ ਵੀਰੇ, ਠੰਡੀ ਪੂਰੀ ਆ ਵੀਰੇ।
ਠੀਕ ਆ। ਲੈ ਠੰਡੀ ਦੇਖੋ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਪੂਰੀ ਜਾਨ ਵਾਲੀ ਆ, ਪਲੀ ਵੀ ਆ ਬਾਈ। ਥਣ ਥੁਣ ਬੜਾ ਚੰਗਾ ਲੱਗਿਆ ਹਨਾ ਕਰਮ ਵਾਲੀ ਨੂੰ।
ਲੈ।
ਥਣ ਬਾਈ ਪੂਰਾ ਵਧੀਆ, ਪੂਰੇ ਮੋਟੇ ਥਣ।
ਹੂੰ ਜੇ ਹੱਥੀ ਵੀ ਚਵਾਈ ਕਰ ਲਓ,
ਹਲੇ ਬਾਈ ਬਲ ਹਲੇ ਬਾਈ ਬਲ ਵੀ ਬਹੁਤ ਪਏ ਆ ਨਾ ਲੇਵੇ।
ਬਾਹਲੇ ਬਲ ਪਏ ਆ, ਹਾਂ ਢਿੱਲੀ ਬਹੁਤ ਪਈ ਆ ਹਜੇ, ਬਣੂ ਬਹੁਤ।
ਹਾਂਜੀ, ਆ ਦੇਖੋ, ਹਾਂ ਢਿੱਲ ਬਹੁਤ ਪਈ ਆ ਹਲੇ।
ਜਿਹੜੇ ਹਿਸਾਬ ਨਾਲ ਰਿਕਾਰਡ ਹੈ ਨਾ, ਮੈੜ ਨੇ ਪੂਰਾ ਪੰਡ ਵਾਲਾ ਲੇਵਾ ਲੈ ਕੇ ਫੇਰ ਸੋਹਣਾ ਪੁੜਾ ਪੁੜਾ ਦੇਖੋ ਬਾਈ, ਕੱਦ ਫੁੱਲ ਆ। ਵੱਡੀ ਗੱਲ ਇਹ ਆ, ਲਿੱਸੀ ਨਹੀਂ ਹੈਗੀ, ਪੂਰੀ ਪਲੀ ਵੀ ਜਾਨ ਵਾਲੀ ਬੈੜ ਆ। ਮੁੱਲ ਹੋਊਗਾ ਜੋੜੇ ਦਾ, ਪਹਿਲਾਂ ਦੂਜੀ ਦਿਖਾ ਦਈਏ ਫਿਰ ਬਾਈ ਤੋਂ ਮੁੱਲ ਪੁੱਛਦੇ ਆ। ਇਹਦੀ ਕੀ ਡਿਟੇਲ ਆ ਵੀਰੇ?
ਇਹ ਵੀਰੇ ਆਪ ਹੈਗੀ ਆ ਸੈਗ ਚਾਲੀ ਇੱਕ ਵੀਹ ਦੀ, ਤੇ ਇਹਦੇ ਸੀਮਨ ਲੱਗਿਆ ਵਾ ਵੀਰੇ ਚਾਲੀ ਚਾਰ ਤੇਤੀ ਦਾ ਸੈਗ ਦਾ, ਸੈਕਸਡ ਸੀਮਨ ਲੱਗਿਆ ਵਾ ਸਰਕਾਰੀ।
ਓਕੇ ਠੀਕ ਹੈ, ਓਕੇ ਠੀਕ ਹੈ ਬਾਈ। ਹੂੰ
ਅੱਜ ਇਹਨੂੰ ਟੀਕਾ ਭਰੇ ਨੂੰ ਹੋ ਗਏ ਅਠਾਈ ਦਿਨ, ਹੋਰ ਚਾਰਾਂ ਦਿਨਾਂ ਨੂੰ ਇਹ ਕਿੱਟ ਤੇ ਚੈੱਕ ਪਾਸ ਹੋ ਜੂ।
ਅਠਾਈ ਦਿਨ, ਠੀਕ ਆ। ਓਕੇ ਬਾਈ ਠੀਕ ਆ।
ਹਾਂਜੀ,
ਦੁੱਧ ਕਿੰਨਾ ਵੀਰੇ ਹੁਣ ਚੋਣ ਵਾਲਾ?
ਇਹ ਹੁਣ ਇਸ ਟਾਈਮ ਵੀਰੇ ਤੇਰਾਂ ਲੀਟਰ ਦੁੱਧ ਹੈਗਾ ਇਹਦਾ, ਤੇ ਪਹਿਲੇ ਸੂਏ ਨੇ ਪੈਂਤੀ ਲੀਟਰ ਕੱਢਿਆ।
ਤੇਰਾਂ ਲੀਟਰ। ਓਕੇ ਠੀਕ ਆ ਬਾਈ।
ਹਾਂਜੀ,
ਕੱਦ ਠੀਕ ਆ, ਚੰਗੀ ਆ, ਬਰੀਕੀ ਚ ਫੁੱਲ ਆ, ਫੇਸ ਫੂਸ ਬੜਾ ਪਿਆਰਾ, ਬਿਊਟੀਫੁੱਲ ਆ, ਚੰਗੇ ਸੀਮਣ ਦੀ ਆ, ਚੰਗੇ ਸੀਮਣ
ਆਮ ਗਾਵਾਂ ਨਾਲੋਂ ਵੀਰੇ ਇਹਦਾ ਵੀ ਕੱਦ ਜ਼ਿਆਦੇ ਆ, ਉਹ ਗਾਂ ਜ਼ਿਆਦੇ ਵੱਡੀ ਕਰਕੇ ਇਹਦਾ ਕੱਦ ਤਾਂ ਛੋਟਾ ਲੱਗਦਾ, ਆਮ ਗਾਵਾਂ ਦਾ ਨਾਲੋਂ ਕੱਦ ਇਹਦਾ ਵੀ ਜ਼ਿਆਦੇ।
ਜ਼ਿਆਦੇ ਆ। ਸਹੀ ਆ ਬਾਈ। ਹੂੰ ਹਾਂ, ਗਾਂ ਇਹ ਵੀ ਚੰਗੀ ਆ ਬਾਈ। ਬਾਕੀ ਤੋਰਾ ਚੈੱਕ ਕਰੋ ਲਾ, ਇੱਕ ਨੰਬਰ ਤੋਰਾ, ਇੱਕ ਨੰਬਰ ਬਰੀਡ, ਪ੍ਰਿੰਟ ਪ੍ਰਿੰਟ ਬਾਹਲਾ ਚੰਗਾ। ਚਵਾਈ ਕਿਵੇਂ ਆ ਭਰਾ?
ਚਵਾਈ ਵੀਰੇ ਪੂਰੀ ਸੀਲ, ਜਿਵੇਂ ਮਰਜ਼ੀ ਹੱਥ ਲਾਈ ਚੱਲੋ, ਦੋਵੇਂ ਹੀ ਗਾਵਾਂ ਪੂਰੀਆਂ ਸੀਲ ਆ ਵੀਰੇ।
ਓਕੇ ਹੂੰ ਠੀਕ ਆ ਬਾਈ।
ਹਾਂਜੀ
ਤੇ ਕੀ ਮੁੱਲ ਆ ਵੀਰੇ ਜੋੜੇ ਦਾ ਫਿਰ ਜਾਇਜ਼?
ਵੀਰੇ, ਜੋੜੇ ਦਾ ਜਾਇਜ਼ ਮੁੱਲ ਹੈ ਦੋ ਲੱਖ ਚਾਲੀ ਹਜ਼ਾਰ ਰੁਪਇਆ,
ਦੋ ਲੱਖ ਚਾਲੀ ਹਜ਼ਾਰ ਮਾਨਤਾਨ ਵਿੱਚੋਂ।
ਮਾਨਤਾਨ ਮੌਕੇ ਤੇ ਵੀਰੇ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਆ ਬਾਈ, ਦੋ ਲੱਖ ਚਾਲੀ ਹਜ਼ਾਰ ਰੁਪਇਆ ਜੋੜੇ ਦਾ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਵੈੜ ਇਹ ਵੀ ਬਹੁਤ ਚੰਗੀ ਹੈ, ਚੰਗੇ ਰਿਕਾਰਡ ਦੀ ਹੈ। ਲੇਵਾ ਦੇਖੋ, ਹਜੇ ਚਵਾਈ 'ਚ ਟਾਈਮ ਬਹੁਤ ਪਿਆ, ਸ਼ਾਮ ਤੱਕ ਲੇਵਾ ਇਹਨੇ ਹੋਰ ਵਧੀਆ ਤਿਆਰ ਕਰ ਲੈਣਾ।
ਇਹ ਵੀ ਪੂਰੀ ਸੀਲ ਹੈ ਵੀਰੇ, ਲਓ ਜਿਵੇਂ ਮਰਜ਼ੀ ਹੱਥ ਲਾਈ ਚੱਲੋ, ਕੋਈ ਚੱਕਰ ਨਹੀਂ।
ਲੈ ਠੰਡੀ ਸੀਲ ਫੁੱਲ, ਕਿਆ ਬਾਤ ਆ ਬਾਈ, ਥਣ ਬਹੁਤ ਚੰਗਾ ਹਨਾ।
ਹਾਂਜੀ ਹਾਂਜੀ, ਥਣ ਵੀਰੇ ਬਹੁਤ ਵਧੀਆ।
ਹੂੰ ਚਵਾਈ ਵੀਰ ਹੱਥੀ ਨਹੀਂ ਕਰਦਾ, ਮਸ਼ੀਨ ਨਾਲ ਕਰਦਾਗਾ। ਵੈਸੇ ਚਵਾਈ ਚਵਾਈ ਬਾਈ ਕਹਿੰਦਾ ਓਕੇ ਆ, ਫੇਸ ਫੂਸ ਬੜਾ ਪਿਆਰਾ, ਪ੍ਰਿੰਟ ਕੱਦ ਓਕੇ ਆ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।